ਕਿਆ ਬਾਤ ਹੈ। ਲਓ ਜੀ, ਵੇਖੋ ਪਹਿਲਾਂ ਕੱਸ ਪਾਉਂਦਾ ਤਾਂ ਹੁਣ ਚ ਕਿ ਨਹੀਂ। ਟੈਡੀ ਬੱਚੇ ਦਾ ਕਰੋ ਸ਼ੌਂਕ ਇੱਕ ਦਾ। ਇਹ ਦੋਵੇਂ ਭਰਾ ਵਾ, ਆਹ ਵਾਲੇ ਤੇ ਆਹ ਵਾਲੇ। ਆ ਲਓ, ਦੋਵੇਂ ਭਰਾ ਹੀ ਜੋ, ਪਤਾ ਨਹੀਂ ਭੈਣ ਭਰਾ ਵਾ, ਮਤਲਬ ਇੱਕੋ ਝੋਲੀ ਦੇ ਆ। ਇੱਕ ਬੱਚਾ ਉਹ ਥੱਲੇ ਪਾਤਾ, ਇੱਕ ਬੱਚਾ ਉਹ ਥੱਲੇ ਪਾਤਾ। ਇਹ ਵੀ ਫਿਟਨੈਸ ਜ਼ਿਆਦਾ ਵਧੀਆ ਹੀ ਆ, ਉਹ ਵੀ ਵਧੀਆ, ਉਹ ਛੋਟਾ ਵਾ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਜਿਹੜੀ ਆ, ਜਿਹੜੇ ਵੀਰਾਂ ਦੇ ਮਤਲਬ ਬੱਚਿਆਂ ਦੀ ਗਰੋਥ ਨਹੀਂ ਹੁੰਦੀ, ਦਾਣਾ ਵੀ ਚੰਗਾ ਪਾਉਂਦੇ ਆ। ਆਹ ਵੇਖੋ, ਇੱਕ ਬੱਚਾ ਆਹ ਦਾਣਾ ਖਾਣ ਦਿਆ ਵਾ, ਇੱਕ ਬੱਚਾ ਆ ਆ ਵੇਖੋ, ਆ ਲਓ, ਦੇਖੋ ਇਹਨਾਂ ਦੀ ਫਿਟਨੈਸ ਤੇ ਗਰੋਥ। ਠੀਕ ਆ, ਨਾਰਮਲ ਦਾਣਾ ਪਾਈਦਾ ਵਾ, ਨਾਲ ਸਿਰਫ ਇੱਕ ਮੈਡੀਸਨ ਯੂਜ਼ ਕਰਾਈਦੀ ਆ। ਵੇਖੋ ਬੋਲਣ ਦਿਆ ਨੇ। ਇੱਕ ਇਹ ਪੱਠਾ ਨਿਕਲਿਆ ਵਾ, ਬਾਕੀ ਦੋ ਤਿੰਨ ਹੋਰ ਵੀ ਬੱਚੇ ਤੁਹਾਨੂੰ ਵਿਖਾਉਣਾ ਵਾ ਜਿਹੜੇ ਨਿਕਲੇ ਆ। ਕਿਹੜੀ ਮੈਡੀਸਨ ਦਿੰਦਾ ਵਾ ਉਹ ਵੀ ਤੁਹਾਨੂੰ ਇਸੇ ਵੀਡੀਓ 'ਚ ਦੱਸਾਂਗੇ। ਪਹਿਲਾਂ ਬੱਚੇ ਵੇਖੋ, ਆਹ ਵੇਖੋ, ਆਹ ਵੇਖੋ, ਇੱਕ ਆ ਜੋ, ਲਓ ਟੈਡੀਆਂ ਦਾ ਬੱਚਾ ਵਾ। ਠੀਕ ਆ, ਇੱਕ ਇਹ ਬੱਚਾ ਵਾ, ਇੱਕ ਬੱਚਾ ਹੋਰ ਆ। ਆਹ ਵੇਖੋ, ਹੱਥ ਨੀ ਲਾਉਣ ਦਿੰਦੇ। ਆਹ ਵੇਖੋ ਹੁਣ ਫਿਟਨੈਸ ਵੇਖੋ ਤੇ ਗਰੋਥ ਵੇਖੋ, ਚੈੱਕ ਕਰੋ। ਇਹ ਵੀ ਟੈਡੀਆਂ ਦੇ ਬੱਚੇ ਆ, ਟੈਡੀ ਬੱਚੇ ਦੋ। ਚੈੱਕ ਕਰੋ ਹਾਂ ਫਿਟਨੈਸ। ਹੁਣ ਬੈਠਾ ਸਹੀ। ਓਏ ਹੋਏ ਹੋਏ, ਕਿਆ ਬਾਤ ਹੈ। ਲਓ ਜੀ, ਵੇਖੋ ਪਹਿਲਾਂ ਕੱਸ ਪਾਉਂਦਾ ਤਾਂ ਹੁਣ ਚ ਕਿ ਨਹੀਂ। ਟੈਡੀ ਬੱਚੇ ਦਾ ਕਰੋ ਸ਼ੌਂਕ ਇੱਕ ਦਾ। ਇਹ ਦੋਵੇਂ ਭਰਾ ਵਾ, ਆਹ ਵਾਲੇ ਤੇ ਆਹ ਵਾਲੇ। ਆ ਲਓ, ਦੋਵੇਂ ਭਰਾ ਹੀ ਜੋ, ਪਤਾ ਨਹੀਂ ਭੈਣ ਭਰਾ ਵਾ, ਮਤਲਬ ਇੱਕੋ ਝੋਲੀ ਦੇ ਆ। ਇੱਕ ਬੱਚਾ ਉਹ ਥੱਲੇ ਪਾਤਾ, ਇੱਕ ਬੱਚਾ ਉਹ ਥੱਲੇ ਪਾਤਾ। ਇਹ ਵੀ ਫਿਟਨੈਸ ਜ਼ਿਆਦਾ ਵਧੀਆ ਹੀ ਆ, ਉਹ ਵੀ ਵਧੀਆ, ਉਹ ਛੋਟਾ ਵਾ। ਆ ਵੇਖੋ, ਲਓ ਜੀ, ਚੱਲ ਪਈ ਆਪਾਂ ਆਪਣੇ ਖਾਨਿਆਂ 'ਚ ਚਲੋ, ਹੱਥ ਨੀ ਲਾਉਣ ਦਿੰਦੇ। ਇੱਕ ਬੱਚਾ ਤੁਹਾਨੂੰ ਵਿਖਾਉਣੇ ਆ। ਲਓ, ਆ ਲਓ, ਇਹਦੇ ਦਵਾਈ ਲਾਈ ਜਿਹੜੀ ਜ਼ਹਿਰਬਾਦ ਵਾਲੀ ਜੜੀ। ਆਹ ਵੇਖੋ, ਇਹਦੀ ਫਿਟਨੈਸ ਵੀ ਚੈੱਕ ਕਰੋ। ਕਿਉਂ ਬੱਚਿਆਂ ਦੀ ਗਰੋਥ ਵਾਸਤੇ ਮੈਡੀਸਨ ਦੇਈਦੀ ਆ, ਜਿਹੜੀ ਦੇਈਦੀ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਪਹਿਲਾਂ ਵੇ ਫਿਟਨੈਸ ਵੇਖ ਲਓ, ਇਹ ਸੇਬੇ ਵਾਲੇ ਜੋੜੇ ਦਾ ਬੱਚਾ ਵਾ।
ਇੱਥੇ ਦੋ ਬੱਚੇ ਦੋ ਬੱਚੇ ਹੋਰ ਵੱਡੇ ਹੋਏ ਆ, ਤੁਹਾਨੂੰ ਇਹ ਵੀ ਵਿਖਾ ਦਿੰਦੇ ਆ। ਇੱਕ ਬੱਚਾ ਆ ਵਾ, ਚੈੱਕ ਕਰੋ, ਇਹ ਡੱਬ ਵਾਲੀ ਦਾ ਨਿਕਲਿਆ ਬੱਚਾ, ਵੇਖੋ ਖਲੋਣੀ ਇਹਦੀ। ਲਓ ਆ ਲਓ। ਇੱਕ ਬੱਚਾ ਹੋ ਰਿਹਾ ਇੱਥੇ, ਕਿੱਧਰ ਗਿਆ ਬੱਚਾ? ਬੱਚਾ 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 ਬੱਚੇ ਤਿੰਨ ਬਣੇ ਸੀ। ਉਹ ਆ ਗਏ, ਇੱਕ ਆ ਜਾ, ਕਿੱਧਰ ਜਾਂਦੇ ਆ? ਇੱਧਰ ਆ। ਹੱਥ ਨੀ ਲਾਉਣ ਦਿੰਦੇ ਫੜੇ ਕਰਕੇ, ਇਸ ਕਰਕੇ। ਆ ਵੇਖੋ ਹੁਣ, ਆ ਜੇ ਦੋ ਆ ਬੱਚੇ, ਇੱਕ ਆ ਬੈਠਾ ਜੋ ਕਾਲਾ। ਆ ਵੇਖੋ ਇਹਦੀ ਖਲੋਣੀ। ਆ ਡੱਬ ਵਾਲਾ ਵਾ ਤੇ ਆ ਫਿਰੋਜ਼ਪੁਰੀ ਦਾ ਬੱਚਾ ਤੇ ਗੋਲਡਨ ਕਬੂਤਰੀ ਪਲੱਸ ਫਿਰੋਜ਼ਪੁਰੀ ਆ ਉਹ ਬੱਚਾ ਆ ਇੱਕ ਬੱਚਾ ਜੋ ਇਹ ਜੀਰੀ ਤੇ ਪਲੱਸ ਗੋਲਡਨ। ਆ ਬੱਚੇ ਵੇਖੋ, ਫਿਟਨੈਸ ਵੇਖੋ ਤੇ ਕਿਹੜੀ ਮੈਡੀਸਨ ਦੇਈਦੀ ਆ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਵੇਖੋ ਪਹਿਲਾਂ ਫਿਟਨੈਸ ਚੈੱਕ ਕਰ ਲਓ। ਹਾਂ ਲਓ, ਹੁਣ ਵੇਖੋ ਫਿਟਨੈਸ ਸਹੀ ਆ। ਇੱਕ ਆ ਬੱਚੇ ਦੀ ਵੇਖੋ ਫਿਟਨੈਸ। ਆ ਲਓ, ਤਿੰਨ ਬੱਚੇ ਹੋਏ ਨੇ ਹੁਣ ਵੇਖੋ। ਬਾਕੀ ਆਂਡਿਆਂ ਤੇ ਬੈਠੇ ਆ, ਗੋਲਡਨ ਕਬੂਤਰ ਆਂਡਿਆਂ ਤੇ ਬੈਠਾ ਵਾ, ਬਾਕੀ ਹੋਰ ਵੀ ਬੈਠੇ ਆ। ਜਿਹੜੀ ਮੈਡੀਸਨ ਦੇਈਦੀ ਆ ਉਹ ਹੈਗੀ ਆ ਆਪ A to Z। ਜਦੋਂ ਪਤਾ ਤੁਹਾਨੂੰ ਬੱਚੇ ਥੋੜ੍ਹੇ ਜਿਹੇ ਠੀਕ ਠੀਕ ਜਿਹੇ ਹੋ ਗਏ ਆ, ਉਹਨਾਂ ਨੂੰ ਪਾਣੀ ਦੇ ਨਾਲ ਜਾਂ ਡਰੋਪਰ ਦੇ ਨਾਲ ਆ ਜ਼ਰੂਰ ਯੂਜ਼ ਕਰੋ A to Z ਜਿਹੜਾ ਵਾ, ਮਲਟੀ vitamins, ਮਲਟੀ ਮਿਨਰਲਸ। ਇਹਦੇ ਵਿੱਚ ਬਹੁਤ ਤਰ੍ਹਾਂ ਦੇ ਵਿਟਾਮਿਨ ਮਿਨਰਲਸ ਹੈਗੇ ਆ। A to Z the photo ਵੀ ਨਾਲ ਲਾ ਦਾਂਗੇ ਆਪਾਂ ਉੱਤੇ। ਤੇ ਰਿਜ਼ਲਟ ਬੜਾ ਵਧੀਆ, ਬਹੁਤ ਜ਼ਿਆਦਾ ਰਿਜ਼ਲਟ ਇਹਦਾ। ਬੱਚਿਆਂ ਦੀ ਗਰੋਥ ਨਹੀਂ ਰੁਕਦੀ, ਬਹੁਤ ਜ਼ਿਆਦਾ ਆਊਟਸਟੈਂਡਿੰਗ ਗਰੋਥ ਹੁੰਦੀ ਆ। ਜੇ ਦਾਣਾ ਪਾਣੀ ਜਿੱਦਾਂ ਮਰਜ਼ੀ ਹੋਵੇ, ਪਰ ਆ ਨਾਲ ਯੂਸ ਆ ਕਰੋਗੇ ਨਾ ਤੇ ਰਿਜ਼ਲਟ ਬੜਾ ਮਿਲਦਾ ਬੈਸਟ ਬੱਚਿਆਂ ਦੀ ਗਰੋਥ ਵਾਸਤੇ। ਹੁਣ ਕਈ ਕਬੂਤਰਾਂ ਜੋੜੇ ਨੇ ਆਂਡੇ ਲਾਏ ਹੋਏ ਆ, ਬਾਕੀ ਸਾਰੇ ਵੇਲੋ ਬੋਲਣ ਦੇ ਆ, ਕੁਝ ਬੈਠੇ ਆ। ਤੇ ਫਿਟਨੈਸ ਬੜੀ ਆ, ਮਤਲਬ ਗਰੋਥ ਵੀ ਬੜੀ ਵਧੀਆ ਹੁੰਦੀ ਆ, ਪਰ ਵੀ ਬੜੇ ਵਧੀਆ ਹੁੰਦੇ ਆ ਤੇ ਫਿਟਨੈਸ ਬਹੁਤ ਵਧੀਆ ਕਰਦੇ ਆ।
ਰਿਜ਼ਲਟ ਚੰਗਾ ਵਾ, ਮੈਂ ਸ਼ੁਰੂ ਤੋਂ ਇਹੀ ਵਰਤਣ ਦਿਆਂ ਵਾਂ। ਬਾਕੀ ਇਹ ਕਿਸ ਤਰ੍ਹਾਂ ਦੇਣੀ ਆ, ਬਾਕੀ ਇੱਕ ਲੀਟਰ 'ਚ ਪੰਜ ਐਮ ਐਲ ਵੀ ਦੇ ਸਕਦੇ ਪਾਣੀ 'ਚ ਸਾਰਿਆਂ ਨੂੰ, ਤੇ ਨਹੀਂ ਤਾਂ ਮੈਂ ਤਾਂ ਜ਼ਿਆਦਾਤਰ ਬੱਚਿਆਂ ਨੂੰ ਦਿੰਦਾ ਹੁੰਦਾ, ਹਫ਼ਤੇ 'ਚ ਤਿੰਨ ਦਿਨ ਦੇ ਦਿੰਦਾ ਹੁੰਦਾ, ਤਿੰਨ ਚਾਰ ਦਿਨ ਬਸ। ਬੱਚੇ ਜਦੋਂ ਛੋਟੇ ਹੁੰਦੇ ਆ ਫਿਰ ਉਦੋਂ ਗਰੋਥ ਵਧੀਆ ਹੋ ਜਾਂਦੀ ਆ ਪ੍ਰੋਪਰ। ਬੈਸਟ ਰਿਜ਼ਲਟ ਇਹਦਾ, ਬਹੁਤ ਜ਼ਿਆਦਾ ਰਿਜ਼ਲਟ ਹੈ। ਬੱਚਿਆਂ ਦੀ ਗਰੋਥ ਤੁਹਾਨੂੰ ਵਿਖਾਤੀ ਆ, ਤੇ ਇਹਨਾਂ ਦਿਆ ਕਰੋ, ਬਹੁਤ ਵਧੀਆ ਚੀਜ਼ ਆ। ਆਹ ਵੇਖ ਲਓ ਕਬੂਤਰ ਵੀ ਸਾਹਮਣੇ ਤੁਹਾਡੇ ਫਿੱਟ ਆ। ਬੱਚਾ ਬੈਠਾ ਜੀ, ਉਹ ਟੈਡੀ ਬੱਚਾ ਜਵਾੜ ਆ ਫਰੰਟ ਤੇ, ਜਿਹਨੂੰ ਡਬਲ ਕੜੀਆਂ ਪਈਆਂ। ਇਹਦੀ ਭੈਣ ਭਰਾ ਹੀ ਆ, ਮਤਲਬ ਜੇ ਜੋੜੇ ਨਹੀਂ ਲਾਏ ਦੋਵੇਂ। ਆਹ ਘਰ ਦੇ ਸਾਰੇ ਬੱਚੇ ਜਿਹੜੇ ਉਹ ਜਿਹੜੇ ਉੱਡੇ ਉਡਾਏ ਆ, ਅਗਾਂਹ ਉਡਾਵਾਂਗੇ ਇਹਨਾਂ ਨੂੰ ਦੋ ਹਜ਼ਾਰ ਪੱਚੀ ਚ ਜੇਠ ਚ। ਹਾਂ ਬੈਠੇ ਜੋ ਕਬੂਤਰ ਸਾਰੇ ਬਹੁਤ ਵਧੀਆ ਫਿੱਟ ਆ। ਕੁਝ ਕਬੂਤਰੀਆਂ ਹੁਣ ਆਂਡਿਆਂ ਤੇ ਆਈਆਂ ਵਾ। ਆਹ ਵੇਖ ਲਓ ਗ੍ਰਿਟ ਜ਼ਰੂਰ ਪਾਈ ਦੀ ਆ ਕਬੂਤਰਾਂ ਨੂੰ, ਆਂਡੇ ਦੀਆਂ ਛਿੱਲੜਾਂ ਪਾਊਡਰ ਕਰਕੇ ਜ਼ਰੂਰ ਪਾਇਆ ਕਰੋ ਆਪਣੇ ਕਬੂਤਰਾਂ ਨੂੰ। ਬਾਕੀ ਕਬੂਤਰ ਤੁਹਾਨੂੰ ਵਿਖਾ ਦਿੰਦੇ ਆ ਸਾਰੇ ਫਿਟਨੈਸ। ਇਹਦਾ ਬੱਚਾ ਵਾ ਜਿਹੜਾ ਤੁਹਾਨੂੰ ਵਿਖਾਇਆ ਸੀ ਉਹ ਚੱਲ ਗਏ ਆ। ਕੁਝ ਆ ਬੈਠੇ ਜੋ ਲਓ, ਇੱਕ ਆ ਬੱਚਾ ਬੈਠਾ, ਆ ਵੀ ਘਰ ਦਾ ਬੱਚਾ ਲਾਲ ਅੱਖ ਦਾ। ਬਾਕੀ ਜਿਹੜੇ ਵੀ ਚੈਨਲ ਤੇ ਨਵੇਂ ਆਏ ਆ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਆਹ ਬੱਚੇ ਕੁਝ ਹੁਣ ਕਬੂਤਰ ਆਂਡਿਆਂ ਤੇ ਆਏ ਆ। ਇੱਕ ਆਹ ਆਂਡਾ ਬੱਚਾ ਸ਼ਾਇਦ ਨਿਕਲਿਆ ਆਇਆ ਲੱਗਦਾ। ਹੂੰ। ਇਹ ਅੰਡਾ ਕਿੱਥੇ ਟੁੱਟਿਆ, ਬੱਚਾ ਕਿਹੜਾ ਨਿਕਲਿਆ ਵਾ, ਕਿਹਦਾ ਬੱਚਾ ਨਿਕਲਿਆ ਵਾ, ਵੇਖਦੇ ਕਿਹਦੇ ਥੱਲੇ ਨਿਕਲਿਆ, ਸ਼ਾਇਦ ਇੱਧਰ ਨਿਕਲਿਆ ਲੱਗਦਾ। ਹਾਂਜੀ, ਆਹ ਜੋੜੇ ਥੱਲੇ ਦੋਵੇਂ ਬੱਚੇ ਨਿਕਲ ਆਏ ਆ। ਚਲੋ ਜੀ, ਆਹ ਜੋੜੇ ਨੇ, ਇਹਦਾ ਹੀ ਬੱਚਾ ਕੇਪੇ ਵਾਲਾ ਲਾਲ ਅੱਖ ਦੇ ਵਿੱਚ, ਤੇ ਹੁਣ ਇਹ ਆਂਡਿਆਂ ਤੇ ਆਈ ਮਾਦੀ ਫੇਰ।
ਟੈਡੀ ਬੱਚਾ ਵੀ ਵਿੱਚ, ਟੈਡੀ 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 ਕਬੂਤਰ। ਚਲੋ ਸਾਰੇ ਕਬੂਤਰ ਫਿੱਟ ਆ ਬਾਬੇ ਦੀ ਕਿਰਪਾ ਨਾਲ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਵੇਖਿਆ ਕਰੋ ਤੇ ਆਪਣੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਕਿੱਦਾਂ ਦਾ ਲੱਗਦਾ ਤੁਹਾਨੂੰ ਸਾਡਾ ਸ਼ੌਂਕ। ਦੋ ਹਜ਼ਾਰ ਪੱਚੀ ਦੀਆਂ ਬਾਜ਼ੀਆਂ ਫਿਰ ਵਿਖਾਵਾਂਗੇ ਤੁਹਾਨੂੰ। ਇੱਕ ਆਹ ਕਬੂਤਰੀ ਨਵੀਂ ਆ ਘਰ ਦੀ, ਇਹਨੇ ਆਂਡੇ ਲਾਏ ਆ, ਗੋਲਡਨ ਕਬੂਤਰ ਨਾਲ ਥੱਲੇ ਬੈਠਾ।